ਕਰਨਲ ਪਰਿਵਾਰ ਦੇ ਨਾਲ ਵੱਡੀ ਖਬਰ ਜੁੜੀ ਆ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਨੂੰ ਸੁਣਾਉਣੇ ਆ ਕੱਲਾ ਕੱਲਾ ਸੱਚ ਕਿ ਕੀ ਕੁਝ ਹੋ ਰਿਹਾ ਗਾ। ਅੱਜ ਰੌਣੀ ਸਿੰਘ ਆ ਜਿਹੜਾ ਇੰਸਪੈਕਟਰ, ਉਹਨੂੰ ਤਿੰਨ ਦਿਨਾਂ ਦੀ ਜਿਹੜੀ ਜ਼ਮਾਨਤ ਦੇ ਦਿੱਤੀ ਆ। ਤੁਹਾਨੂੰ ਲੱਗਦਾ ਕਿ ਕਰਨਲ ਪਰਿਵਾਰ ਨੂੰ ਇਨਸਾਫ ਮਿਲੇਗਾ ਜਾਂ ਨਹੀਂ? ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣੇ ਆ ਕਿ ਜਿਹੜੀ ਸਿੱਟ ਬਣਾਈ ਆ ਪੰਜਾਬ ਸਰਕਾਰ ਤੋਂ, ਉਹ ਤੋਂ ਇਨਸਾਫ ਮਿਲੂਗਾ ਜਾਂ ਫਿਰ ਸੀਬੀਆਈ ਤੋਂ ਜਿਹੜਾ ਹੈਗਾ ਇਨਸਾਫ ਜਾਂ ਹਾਈ ਕੋਰਟ ਤੋਂ ਮਿਲ ਸਕਦਾ ਹੈਗਾ। ਇਹ ਤਿੰਨ ਜਿਹੜੀਆਂ ਆਪਸ਼ਨਾਂ ਨੇ, ਇਹਨਾਂ ਦੇ ਤਿੰਨਾਂ ਦੇ ਵਿੱਚੋਂ ਤੁਸੀਂ ਕਿਸ ਨੂੰ ਮੰਨਦੇ ਹੋ ਕਿ ਕਿਸ ਤੋਂ ਅਸਲੀ ਇਨਸਾਫ ਜਿਹੜਾ ਹੋ ਸਕਦਾ ਹੈਗਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਿਹੜੀ ਗੱਲਬਾਤ ਕਰਦੇ ਹਾਂ, ਉਹ ਲਗਾਤਾਰ ਹੋ ਗਏ। ਤੇਰਾਂ ਮਾਰਚ ਦੀ ਜਿਹੜੀ ਘਟਨਾ ਗੀ, ਤੇਰਾਂ ਮਾਰਚ ਨੂੰ ਜੋ ਪੁਲਿਸ ਕਰਕੇ ਆਈ ਆ, ਉਹ ਸਭ ਨੂੰ ਪਤਾ ਗਾ। ਤੇ ਫਿਰ ਬਾਰਾਂ ਦੇ ਕਰੀਬ ਜਿਹੜਾ ਕਰਨਲ ਦੇ ਨਾਲ ਤੇ ਉਹਦੇ ਬੇਟੇ ਦੇ ਨਾਲ ਕੁੱਟਮਾਰ ਹੋਈ ਆ, ਉਹ ਤੁਸੀਂ ਸਾਰਾ ਕੁਝ ਦੇਖ ਲਿਆ, ਭਲੀ ਭਾਂਤ ਤੁਸੀਂ ਜਾਣਦੇ ਹੋ। ਉਸ ਤੋਂ ਬਾਅਦ ਜਿਹੜਾ ਭਗਵੰਤ ਮਾਨ ਨੂੰ ਮਿਲਿਆ ਜਾਂਦਾ ਪਰਿਵਾਰ ਵੱਲੋਂ, ਵਿਸ਼ਵਾਸ ਦਿਵਾਇਆ ਜਾਂਦਾ ਮੁੱਖ ਮੰਤਰੀ ਵੱਲੋਂ ਕਿ ਤੁਹਾਡੇ ਇਨਸਾਫ ਕੀਤਾ ਜੋ ਤੁਹਾਡੇ ਨਾਲ, ਕਿ ਸਿੱਟ ਬਣਾਈ ਜਾਂਦੀ ਆ। ਪਰਿਵਾਰ ਕਹਿੰਦਾ ਸਾਨੂੰ ਸਿੱਟ ਮਨਜ਼ੂਰ ਨਹੀਂ, ਕਿ ਸਾਨੂੰ ਸੀਬੀਆਈ ਇਨਕੁਆਇਰੀ ਚਾਹੀਦੀ ਆ। ਤੇ ਭਗਵੰਤ ਮਾਨ ਨੇ ਕਿਹਾ ਸੀ ਕਿ ਸ਼ਾਮ ਦੇ ਛੇ ਵਜੇ ਤੁਹਾਨੂੰ ਆਪੇ ਕਾਲ ਆ ਜਾਊਗੀ। ਅੱਜ ਤੀਜਾ ਦਿਨ ਹੋ ਗਿਆ, ਹਾਲੇ ਤੱਕ ਇਨਸਾਫ ਆ ਜਿਹੜਾ ਉਹ ਲਵੇ ਤਣੇ ਨਹੀਂ ਜਾਪਦਾ। ਸਗੋਂ ਜਿਹੜਾ ਉਸ ਦੇ ਵਿੱਚ ਮੌਜੂਦਾ ਇੰਸਪੈਕਟਰ ਸੀ ਰੋਣੀ ਸਿੰਘ, ਉਸ ਨੂੰ ਤਿੰਨ ਦਿਨਾਂ ਦੀ ਜਿਹੜੀ ਇੱਕ ਅਗਾਊਂ ਜ਼ਮਾਨਤ ਆਪਾਂ ਕਹਿ ਦਈਏ ਕਿ ਮਿਲ ਚੁੱਕੀ ਆ, ਯਾਨੀ ਕਿ ਤਿੰਨ ਦਿਨਾਂ ਦੇ ਲਈ ਕੋਰਟ ਨੇ ਉਹਨੂੰ ਸਮਾਂ ਦੇ ਦਿੱਤਾ ਕਿ ਤੂੰ ਆਪਣੇ ਡਾਕੂਮੈਂਟਸ ਲੈ ਕੇ ਹਾਈ ਕੋਰਟ ਜਾ ਸਕਦਾ, ਆਪਣਾ ਪੱਖ ਰੱਖ ਸਕਦਾਗਾ। ਬਾਕੀ ਜਿਹੜੇ ਗਿਆਰਾਂ ਹੋਰ ਬਚੇ ਨੇ, ਤਿੰਨ ਹੋਰ ਇੰਸਪੈਕਟਰਾਂ ਤੋਂ ਇਲਾਵਾ ਅੱਠ ਪੁਲਿਸ ਮੁਲਾਜ਼ਮ, ਹਾਲੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ। ਬੇਸ਼ੱਕ ਅੱਜ ਕਰੀਬ ਹਫ਼ਤਾ ਹੋ ਗਿਆ, ਤਿੰਨ ਸੌ ਸੱਤ ਦਾ ਜਿਹੜਾ ਕਾਤਲ ਦਾ ਇਰਾਦਾ, ਜਿਹੜਾ ਕਾਤਲ ਆ, ਉਹ ਧਾਰਾ ਜਿਹੜੀਆਂ ਸੰਗੀਨ ਧਾਰਾ ਨੇ ਜਿਹੜੀਆਂ ਜੋੜੀਆਂ ਗਈਆਂ, ਪਰ ਜਿਹੜੀ ਸਥਿਤੀ ਜਿਉਂ ਦੀ ਤਿਉਂ ਆ। ਪੁਲਿਸ ਉਸੇ ਤਰ੍ਹਾਂ ਹੀ ਜਿਹੜੀ ਅੱਜ ਖੁੱਲ੍ਹੇਆਮ ਘੁੰਮਦੀ ਫਿਰਦੀ ਆ, ਕੋਈ ਨਹੀਂ ਉਹਨਾਂ ਨੂੰ ਬੁਲਾਉਣ ਵਾਲਾ, ਕਿਉਂਕਿ ਉਹਨਾਂ ਦੇ ਹੱਥ ਕਿਹਦਾ ਗਾ ਸਿਰ ਉੱਤੇ। ਤੁਹਾਨੂੰ ਤੁਸੀਂ ਇਹ ਭਲੀ ਭਾਂਤ ਜਾਣਦੇ ਹੋ ਕਿ ਪੰਜਾਬ ਸਰਕਾਰ ਦਾ ਥੱਪੜ ਹੈਗਾ ਕਿ ਤੁਹਾਨੂੰ ਕੋਈ ਕੁਝ ਨਹੀਂ ਕਰ ਸਕਦਾ। ਤੁਹਾਨੂੰ ਮੈਂ ਪਹਿਲਾਂ ਇੱਕ ਇੰਸਪੈਕਟਰ ਦੀ ਵੀਡੀਓ ਸੁਣਾ ਦੇਵਾਂ। ਸਾਬਕਾ ਪੁਲਿਸ ਮੁਲਾਜ਼ਮ ਇੰਸਪੈਕਟਰ ਆ, ਉਹ ਦੱਸਦਾ ਕਿ ਕੀ ਕੁਛ ਹੁੰਦਾ ਰਿਹਾ, ਕੀ ਕੁਛ ਪੁਲਿਸ ਕਰਦੀ ਆ ਤੇ ਕਿਵੇਂ ਕਰਦੀ ਰਹੀ ਆ। ਪਹਿਲਾਂ ਉਹਨਾਂ ਦੇ ਮੂੰਹੋਂ ਗੱਲ ਸੁਣਾ ਦਈਏ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਤੇ ਤੁਸੀਂ ਧਿਆਨ ਦੇ ਨਾਲ ਸੁਣਨਾ ਵੀਡੀਓ ਨੂੰ, ਕਿਉਂਕਿ ਵੱਡੇ ਖੁਲਾਸੇ ਰੱਖਾਂਗੇ, ਵੱਡੇ ਤੱਥ ਕੱਢ ਕੇ ਲਿਆਂਦੇ ਆ ਤੇ ਤੁਹਾਨੂੰ ਉਹ ਵੀ ਜ਼ਰੂਰ ਸੁਣਾਵਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਵੀਡੀਓ ਸੁਣਾਉਣਾ।
ਐਨਕਾਊਂਟਰ ਕੀ ਕਰਨਾ, ਗਿੱਟੇ 'ਚ ਗੋਲੀ ਵੱਜਦੀ ਏ। ਇਹਨਾਂ ਨੂੰ ਮੈਂ ਪੁੱਛਦਾ, ਤੁਸੀਂ ਕਹਿੰਦੇ ਹੋ ਅਸੀਂ ਸੈਲਫ ਡਿਫੈਂਸ ਵਾਸਤੇ ਗੋਲੀ ਅਸੀਂ ਚਲਾਈ, ਤੁਸੀਂ ਗੋਲੀ ਚਲਾਤੀ ਤੇ ਉਹਦੇ ਲੱਗੀ, ਉਹਦੀ ਚਲਾਈ ਤੁਹਾਡੇ ਕਿਸੇ ਦੇ ਵੀ ਨੀ ਲੱਗੀ। ਉਹ ਇਕੱਲਾ ਬੰਦਾ, ਤੁਸੀਂ ਘੱਟ ਤੋਂ ਘੱਟ ਉਸ ਵੇਲੇ ਦਸ ਬੰਦੇ ਤੇ ਹੋਵੋਗੇ। ਤੇ ਤੁਸੀਂ ਐਨਕਾਊਂਟਰ ਇਹੋ ਜਿਹੇ ਜਾਲੀ ਨਾ ਕਰੋ, ਕਿਉਂਕਿ ਇਹ ਕਿਸੇ ਵੇਲੇ ਕਮਿਸ਼ਨ ਜਿੱਦਣ ਬਣ ਗਿਆ ਨਾ ਕੋਈ, ਤੇ ਫੇਰ ਤੁਹਾਨੂੰ ਜਵਾਬ ਕੋਈ ਨਹੀਂ ਆਉਣਾ। ਬੇਨਤੀ ਕਰਨ ਵਾਲੀ ਫਿਰ ਅਸੀਂ ਵੀ ਬੇਨਤੀ ਕਰਦੇ ਹਾਂ ਵੀ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਨਾ ਘਰੋਂ ਨਿਕਲੋ, ਪਤਾ ਨਹੀਂ ਤੁਹਾਨੂੰ ਕਿੰਨੇ ਚੁੱਕ ਲੈਣਾ ਤੇ ਕਿੰਨੇ ਤੁਹਾਡਾ ਐਨਕਾਊਂਟਰ ਕਰ ਦੇਣਾ। ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ, ਇਹ ਯੁੱਧ ਤੇ ਹੋ ਗਿਆ ਪੰਜਾਬ ਵਿਰੁੱਧ। ਭਗਵੰਤ ਮਾਨ ਜੀ ਨੇ ਤਾਂ ਕਿਹਾ ਵੀ ਯੁੱਧ ਨਸ਼ਿਆਂ ਵਿਰੁੱਧ, ਤੇ ਯੁੱਧ ਹੋ ਗਿਆ ਪੰਜਾਬ ਦੀ ਜਵਾਨੀ ਦੇ ਵਿਰੁੱਧ। ਕੱਲ ਮੈਂ ਚੰਡੀਗੜ੍ਹ ਗਿਆ ਸੀ ਕਰਨਲ ਸਾਹਿਬ ਦੇ ਮਸਲੇ ਦੇ ਵਿੱਚ, ਮੈਂ ਸੀਐਮ ਸਾਹਿਬ ਨੂੰ ਮਿਲਿਆ। ਇਹ ਸਾਰੇ ਹੀ ਕਹਿੰਦੇ ਜੀ WhatsApp ਕਾਲ ਕਰੋ, ਟੈਲੀਗ੍ਰਾਮ ਐਪ ਇਹਨਾਂ ਦੀ ਉਹ ਕਾਲ ਕਰੋ, ਪਲੱਸ ਇਹੋ ਜਿਹੀਆਂ ਕਾਫੀ ਹੋਰ ਕਾਲ ਨੇ ਉੱਤੇ ਕਾਲ ਕਰਦੇ ਨੇ। ਜਿਸ ਤਰ੍ਹਾਂ ਨਾਨਕ ਸਿੰਘ ਦੀ ਤੁਸੀਂ ਸੁਣ ਲਓ, ਕਹਿੰਦਾ ਜੀ ਮੈਂ ਦੂਜਾ ਫੋਨ ਨਹੀਂ ਸੁਣਦਾ, WhatsApp ਕਾਲ ਕਰਦਾ। ਡੀਜੀਪੀ ਸਾਹਿਬ ਵੀ WhatsApp ਕਾਲ ਰੱਖੇ। ਇਹ WhatsApp ਕਾਲ ਤੇ ਚੋਰ ਮੋਰੀਆਂ ਨੇ ਸਾਡੀਆਂ, ਵੀ ਅਸੀਂ ਜੇ ਦੂਜੀ ਕਾਲ ਕਰਾਂਗੇ ਤੇ ਕੋਈ ਰਿਕਾਰਡ ਕਰ ਲੇਗਾ। ਸੰਵਿਧਾਨ ਦੀਆਂ ਕਿਤਾਬਾਂ ਬਣੀਆਂ, ਜਦੋਂ ਅਸੀਂ ਇਹ ਭਰਤੀ ਹੁੰਦੇ ਨੇ ਸੰਵਿਧਾਨ ਦੀ ਸਹੁੰ ਖਾਂਦੇ ਨੇ ਕਿ ਅਸੀਂ ਜਿਹੜਾ ਕਿਸੇ ਨਾਲ ਨਜਾਇਜ਼ ਨਹੀਂ ਕਰਾਂਗੇ, ਕੋਈ ਧੱਕਾ ਨਹੀਂ ਹੋਏਗਾ। ਇਹ ਸਹੁੰ ਖਾ ਕੇ ਕਹਿੰਦੇ ਆ ਵੀ ਹਰ ਜੋ ਇਮਾਨਦਾਰੀ ਨਾਲ ਕੰਮ ਕਰਾਂਗੇ, ਪਰ ਉਹ ਉੱਥੇ ਤੱਕ ਸੀਮਤ ਰਹਿ ਜਾਂਦਾ।
ਤਾਂ ਉਹ ਸਾਹਮਣੇ ਲੋਕ ਮੂੰਹ ਤੇ ਕਹਿ ਰਹੇ ਸੀ ਵੀ ਭਾਈ
ਦੀ ਬਜਾਏ ਸਾਡਾ ਡਿਪਾਰਟਮੈਂਟ ਇਸ ਲੀਹਾਂ ਤੇ ਚੱਲ ਗਿਆ ਕਿ ਬੰਦੇ ਨੂੰ ਫੜਿਆ ਨਸ਼ੇ ਵਾਸਤੇ ਤੇ ਮੁੜ ਕੇ ਐਨਕਾਊਂਟਰ ਕਰਤਾ। ਐਨਕਾਊਂਟਰ ਕੀ ਕਰਨਾ, ਗਿੱਟੇ 'ਚ ਗੋਲੀ ਵੱਜਦੀ ਏ। ਇਹਨਾਂ ਨੂੰ ਮੈਂ ਪੁੱਛਦਾ ਕਿ ਜਦੋਂ ਇਹ ਤੁਸੀਂ ਫੜਦੇ ਹੋ ਇਹਨਾਂ ਨੂੰ, ਤੇ ਕੀ ਉਹ ਜਿੱਥੇ ਤੁਹਾਡੀ ਰਿਕਵਰੀ ਕਰਨ ਤੇ ਨਸ਼ੇ ਵਾਸਤੇ ਲਿਜਾਂਦੇ ਹੋ ਜਾਂ ਅਸਲੇ ਵਾਸਤੇ ਲਿਜਾਂਦੇ ਹੋ, ਤੇ ਕੀ ਉੱਥੋਂ ਜਦੋਂ ਉਹ ਕੱਢਦਾ ਨਸ਼ਾ ਤੇ ਉਹ ਗੋਲੀ ਉਹਦੇ ਗਿੱਟੇ ਦੀ ਵੱਜਦੀ ਏ, ਕਿਤੇ ਹੋਰ ਕਿਉਂ ਨਹੀਂ ਵੱਜਦੀ? ਜੇ ਉਹਨੇ ਐਨਕਾਊਂਟਰ ਤੁਹਾਡੇ ਨਾਲ ਉਹਦਾ ਮੁਕਾਬਲਾ ਹੋਇਆ, ਜੇ ਉਹਨੇ ਗੋਲੀ ਮਾਰੀ ਏ, ਮੈਨੂੰ ਦੱਸਿਆ ਜਾਵੇ ਕਿ ਉਸ ਵੇਲੇ ਹੋਰ ਕਿਤੇ ਲੱਗੀ ਏ ਜਾਂ ਉਸ ਲੋਕੇਸ਼ਨ ਤੇ ਕਿਸੇ ਦਰਖਤ ਤੇ ਜਾਂ ਕਿਸੇ ਗੱਡੀ ਦੇ ਜਾਂ ਕਿਤੇ ਲੱਗੀ ਉਹਦੇ ਵੱਲੋਂ,
ਜਿਹੜੀ ਉਹਦੇ ਵੱਲੋਂ ਚਲਾਈ ਗਈ ਉਹਦੀ।
ਜਿਹੜੀ ਉਹਦੇ ਵੱਲੋਂ ਚਲਾਈ ਦੀ ਗੱਲ ਕਰਦਾ, ਜਿਹੜੀ ਉਹਦੇ ਵੱਲੋਂ ਚਲਾਈ ਗਈ, ਕੀ ਕਿਸੇ ਦੇ ਲੱਗੀ ਹੈ? ਤੁਸੀਂ ਕਹਿੰਦੇ ਹੋ ਅਸੀਂ ਸੈਲਫ ਡਿਫੈਂਸ ਵਾਸਤੇ ਗੋਲੀ ਅਸੀਂ ਚਲਾਈ ਹੈ, ਤੁਸੀਂ ਗੋਲੀ ਚਲਾਤੀ ਤੇ ਉਹਦੇ ਲੱਗੀ, ਉਹਦੀ ਚਲਾਈ ਤੁਹਾਡੇ ਕਿਸੇ ਦੇ ਵੀ ਨੀ ਲੱਗੀ। ਉਹ ਇਕੱਲਾ ਬੰਦਾ, ਤੁਸੀਂ ਘੱਟ ਤੋਂ ਘੱਟ ਉਸ ਵੇਲੇ ਦਸ ਬੰਦੇ ਤੇ ਹੋਵੋਗੇ। ਫਿਰ ਤੁਹਾਡੀ ਲੋਕੇਸ਼ਨ ਚੈੱਕ ਕੀਤੀ ਜਾਵੇ ਕੀ ਉਸ ਵੇਲੇ ਜਦੋਂ ਦਸ ਬੰਦੇ ਗਏ ਉਹ ਲੈ ਕੇ ਜਿੱਥੇ ਉਹ ਕੱਢਦੇ ਨੇ, ਤੁਸੀਂ ਦੇਖੋ ਵੀ ਉੱਥੇ ਕੀ ਹੈ, ਕੀ ਉਹ ਤੁਸੀਂ ਆਪ ਨਹੀਂ ਕੱਢ ਸਕਦੇ ਉੱਥੇ? ਜੇ ਤੁਸੀਂ ਆਪ ਹੀ ਗਏ ਹੋਵੋ, ਤੁਸੀਂ ਉਹਨੂੰ ਹੀ ਕਹਿਣਾ ਵੀ ਤੂੰ ਉੱਥੋਂ ਕੱਢ ਤੇ ਫਿਰ ਤੂੰ ਗੋਲੀ ਮਾਰ ਸਾਡੇ। ਜੇ ਉਹ ਤੁਹਾਡੇ ਗੋਲੀ ਮਾਰਦਾ ਫਿਰ ਕਿਤੇ ਲੱਗੀ ਹੈ?
ਨਹੀਂ, ਨਾਲੇ ਇੱਕ ਇਹ ਚ ਹੋਰ ਚੀਜ਼ ਹੈ ਭਾਈ ਅਹ, ਵੀ ਜਦੋਂ
ਕਹਿੰਦੇ ਚੱਲ ਰਿਹਾ ਜਾਂ ਫਿੱਟ ਹੋ ਰਿਹਾ, ਹੋਰ ਕਿਤੇ ਤੇ ਹੋ ਨਹੀਂ ਰਿਹਾ। ਤੇ ਸਾਡੀ ਪੰਜਾਬ ਪੁਲਿਸ ਕੀ ਕਰਦੀ ਹੈ? ਦੇਖ ਰਹੀ ਹੈ ਤੇ ਜਾਂ ਫੜ ਕੇ ਐਨਕਾਊਂਟਰ ਕਰ। ਐਨਕਾਊਂਟਰ ਇੱਕ ਨਵਾਂ, ਉਸ ਵੇਲੇ ਅੱਤਵਾਦ ਦਾ ਨਾਂ ਸੀ, ਹੁਣ ਐਨਕਾਊਂਟਰ ਦੇ ਦਿੱਤਾ। ਫਰਕ ਇੰਨਾ ਹੀ ਪਿਆ, ਹੋਰ ਕੁਝ ਜ਼ਿਆਦਾ ਸੁਧਾਰ ਨਹੀਂ।
ਇਹ ਇੱਥੇ ਇੱਕ ਹੋਰ ਚੀਜ਼ ਹੁੰਦੀ ਹੈ ਗੋਤਰਾ ਸਾਹਿਬ, ਠੀਕ ਹੈ ਪੁਲਿਸ ਆਪਣਾ ਕੰਮ
ਇਹਨਾਂ ਇਹਨਾਂ ਦੇ ਵਿੱਚ ਇਨਸਾਫ ਕਿੱਥੋਂ ਮਿਲੇਗਾ ਤੁਸੀਂ ਦੱਸਿਆ ਜਾਵੇ। ਮੈਂ ਇਨਸਾਫ ਮੰਗਦਾ ਹੈ, ਪਰਿਵਾਰ ਸਾਰਾ ਇਨਸਾਫ ਮੰਗਦਾ ਹੈ, ਪਰ ਸੀਐਮ ਸਾਹਿਬ ਨੇ ਸਾਡੇ ਸਾਹਮਣੇ ਕਿਹਾ ਵੀ ਸ਼ਾਮ ਨੂੰ ਪੰਜ ਵਜੇ ਤੱਕ ਬੁਲਾਏ ਇਹਨਾਂ ਨੂੰ, ਛੇ ਵਜੇ ਬੁਲਾਏ ਡੀਜੀਪੀ ਸਾਹਿਬ ਨੂੰ, ਹੋਮ ਸੈਕਟਰੀ ਨੂੰ, ਚੀਫ ਸੈਕਟਰੀ ਨੂੰ, ਔਰ ਸਪੈਸ਼ਲ ਕਿਹਾ ਗਿਆ ਵੀ ਤਿਆਰੀ ਕਰਕੇ ਆਇਓ, ਇਸ ਸੰਬੰਧ ਵਿੱਚ ਮੈਂ ਤੁਹਾਡੇ ਕੋਲ ਸਵਾਲ ਜਵਾਬ ਪੁੱਛਣੇ ਨੇ।
ਅੱਛਾ।
ਅਸੀਂ ਇਹ ਗੱਲ ਕਰਦੇ ਹਾਂ ਕਿ ਜੇ ਉਹ ਪਰਿਵਾਰ
ਬੜਾ ਕੁਛ ਆ, ਵੱਡੇ ਖੁਲਾਸੇ ਨੇ, ਬਹੁਤ ਕੁਛ ਆ ਇਸ ਸਾਬਕਾ ਇੰਸਪੈਕਟਰ ਆ ਪੁਲਿਸ ਦਾ।
ਇਹ ਗੱਲ ਆਮ ਲੋਕ ਵੀ ਜਾਣਦੇ ਹੁਣ ਤਾਂ ਚਲੋ ਪੁਲਿਸ ਦੱਸ ਰਹੀ ਹੈ ਇਹ ਗੱਲਾਂ ਕਿ ਜਦੋਂ ਬੰਦੇ ਨੂੰ ਇਹ ਪਹਿਲਾਂ ਗੱਲ ਤਾਂ ਜੇਲ੍ਹਾਂ ਦੇ ਵਿੱਚੋਂ ਕੱਢ ਕੇ ਲਿਆਉਂਦੇ ਆ, ਹੱਥ ਕੜੀਆਂ ਲੱਗੀਆਂ ਹੁੰਦੀਆਂ, ਉਹਨੂੰ ਕਹਿ ਦਿੰਦੇ ਆ ਜੀ ਦੇਖੋ ਇਹਨੇ ਅਸੀਂ ਇੱਥੇ ਇਹਨੇ ਅਸਲਾ ਦੱਬਿਆ ਸੀ, ਉਹ ਤੋਂ ਅਸੀਂ ਰਿਕਵਰੀ ਕਰਾ ਰਹੇ ਸੀ, ਇਹਨੇ ਫੜ ਕੇ ਰਿਵਾਲਵਰ ਚਲਾ ਦਿੱਤਾ ਤੇ ਗੋਲੀ ਲੱਗ ਗਈ ਸਾਡੇ ਮੁਲਾਜ਼ਮ ਦੇ। ਆਪ ਹੀ ਥੋੜ੍ਹਾ ਜਿਹਾ ਫਰਲਾ ਜਿਹਾ ਜਿਹੜਾ ਇੱਕ ਕਹਿ ਦਈਏ ਆਪ ਹੀ ਆਪਣੇ ਗਿੱਟੇ 'ਚ ਮਾਰ ਲੈਂਦੇ ਆ, ਬਾਕੀ ਉਹਦੇ ਗਿੱਟੇ 'ਚ ਮਾਰਦੇ ਆ, ਲੱਤ 'ਚ ਮਾਰਦੇ ਆ। ਸਾਰੀਆਂ ਕਹਾਣੀਆਂ ਜੱਜ ਸਾਹਿਬ ਨੂੰ ਇਹ ਕੋਰਟਾਂ ਨੂੰ ਇਹ ਜਿਹੜਾ ਐਕਸ਼ਨ ਇਹਨਾਂ ਤੇ ਲੈਣਾ ਚਾਹੀਦਾ ਪੁਲਿਸ ਵਾਲਿਆਂ ਨੂੰ ਕਿ ਲੋਕੇਸ਼ਨ ਦੱਸੋ ਸਾਨੂੰ, ਵੀਡੀਓ ਬਣਾਈ ਜਾਵੇ ਉਸੇ ਵਕਤ ਦੀ ਕਿ ਕਿੱਥੇ ਤੁਸੀਂ ਗੱਡੀ ਖੜਾਉਂਦੇ ਹੋ, ਉਸ ਦੀ ਵੀਡੀਓ ਕਿਵੇਂ ਤੁਸੀਂ ਬੰਦੇ ਨੂੰ ਕੱਢਦੇ ਹੋ। ਕਿ ਵੱਡਾ ਐਡਾ ਪਾਗਲ ਨਹੀਂ ਕਿ ਜਿੰਨਾ ਤੁਸੀਂ ਮੂਰਖ ਲੋਕਾਂ ਨੂੰ ਬਣਾ ਛੱਡਿਆ। ਤੁਸੀਂ ਕਹਿਣਾ ਕਿ ਬੰਦੇ ਨੇ ਗੋਲੀ ਚਲਾ ਦਿੱਤੀ ਤੇ ਤੁਹਾਡੇ ਉਹੀ ਗੱਲ, ਤੁਹਾਡੇ ਤਾਂ ਗੋਲੀ ਵੱਜਦੀ ਨਹੀਂ, ਬੰਦਾ ਕੋਲੇ ਖੜਿਆ ਸਾ ਤੁਸੀਂ ਉਹ ਤੋਂ ਕਢਾਓਗੇ ਪਟਾਓਗੇ, ਨਾਲ ਤੁਹਾਡੇ ਹੋਰ ਬੜੇ ਬੰਦੇ ਹੁੰਦੇ ਆ ਜਿਹੜੇ ਕਿ ਸਾਰਾ ਕੁਝ ਕਰਦੇ ਆ। ਬੜਾ ਲੋਕਾਂ ਨੂੰ ਤੁਸੀਂ ਅੱਜ ਤੱਕ ਮੂਰਖ ਬਣਾਇਆ। ਇਹ ਲੋਕ ਸਾਰਾ ਕੁਝ ਤੁਹਾਡੀਆਂ ਜਾਣਦੇ ਆ ਕਿ ਤੁਸੀਂ ਕਿਵੇਂ ਫੇਕ ਐਨਕਾਊਂਟਰਾਂ ਦਾ ਅੱਜ ਨਾਂ ਦਿੱਤਾ। ਇਹ ਪੁਲਿਸ ਮੁਲਾਜ਼ਮ ਦੇ ਕਹਿਣ ਦੇ ਵਾਂਗ ਪਹਿਲਾਂ ਤੁਸੀਂ ਝੂਠੇ ਪੁਲਿਸ ਮੁਕਾਬਲਿਆਂ ਦਾ ਨਾਂ ਦਿੱਤਾ ਸੀ ਤੇ ਹੁਣ ਫੇਕ ਐਨਕਾਊਂਟਰ ਜਿਹੜਾ ਐਨਕਾਊਂਟਰਾਂ ਦਾ ਨਾਂ ਦੇਣ ਲੱਗ ਪਏ। ਇਹ ਪੁਲਿਸ ਨੇ ਜਿਹੜੇ ਕਿਹਾ ਕਿ ਅੱਜ ਜੇ ਕੋਈ ਇਸ ਤਰ੍ਹਾਂ ਦਾ ਕੋਈ ਕਮਿਸ਼ਨ ਬਣ ਗਿਆ ਤਾਂ ਤੁਹਾਡੇ ਜਿਸ ਤਰ੍ਹਾਂ ਦੂਜੇ ਟੰਗੇ ਜਾ ਰਹੇ ਆ, ਤੁਹਾਨੂੰ ਵੀ ਉਮਰ ਭਰ ਦੀਆਂ ਜਿਹੜੀਆਂ ਜੇਲ੍ਹਾਂ ਦੀ ਰੋਟੀਆਂ ਖਾਣੀਆਂ ਪੈ ਸਕਦੀਆਂ ਨੇ। ਜਣੇ ਖਣੇ ਨੂੰ ਤੁਸੀਂ ਚੱਕ ਕੇ ਐਨਕਾਊਂਟਰ ਕਰ ਦਿੰਦੇ ਹੋ। ਤੁਸੀਂ ਇਹ ਨਹੀਂ ਸੋਚਦੇ ਕਿ ਪਰਮਾਤਮਾ ਤਾਂ ਦੇਖ ਰਿਹਾ, ਤੁਸੀਂ ਆਪਣੀਆਂ ਫੀਤੀਆਂ ਦੀ ਖਾਤਰ ਜਾਂ ਸਰਕਾਰ ਦੇ ਕਹਿਣ ਉੱਤੇ ਤਸ਼ੱਦਦ ਕਰ ਰਹੇ ਹੋ, ਨੌਜਵਾਨਾਂ ਨੂੰ ਮਾਰ ਰਹੇ ਹੋ, ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਫੇਕ ਐਨਕਾਊਂਟਰ ਕਰ ਰਹੇ ਹੋ ਤੇ ਪਰਮਾਤਮਾ ਤਾਂ ਦੇਖ ਰਿਹਾ, ਭੁਗਤਣੀਆਂ ਤੁਹਾਨੂੰ ਇਸੇ ਇੱਥੇ ਹੀ ਪੈਣਗੀਆਂ। ਤੁਸੀਂ ਵੇਖ ਲਿਓ, ਜੇਕਰ ਤੁਹਾਨੂੰ ਨਾ ਭੁਗਤਣੀਆਂ ਪੈਣ ਤੇ ਬਾਕੀ ਜਿਹੜੇ ਭੁਗਤ ਰਹੇ ਨੇ ਉਹਨਾਂ ਵੱਲ ਝਾਤੀ ਮਾਰ ਲਓ। ਹਾਂ, ਕਰਨਲ ਪਰਿਵਾਰ ਦਾ ਮਾਮਲਾ ਹੈਗਾ ਜਿਹੜਾ, ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਭਗਵੰਤ ਮਾਨ ਕਹਿੰਦਾ ਵੀ ਸਿੱਟ ਬਣਾ ਦਿੱਤੀ ਆ, ਪਰਿਵਾਰ ਕਹਿੰਦਾ ਸਾਨੂੰ ਸਿੱਟ ਤੇ ਜਿਹੜਾ ਮਨਜ਼ੂਰ ਨਹੀਂ, ਸਾਨੂੰ ਸੀਬੀਆਈ ਇਨਕੁਆਇਰੀ ਚਾਹੀਦੀ ਆ। ਭਗਵੰਤ ਮਾਨ ਕਹਿੰਦਾ ਸੀਬੀਆਈ ਇਨਕੁਆਇਰੀ ਕਿਉਂ ਚਾਹੀਦੀ ਆ? ਉਹ ਤੋਂ ਯਾਨੀ ਕਿ ਸਰਕਾਰ ਵੀ ਡਰਦੀ ਆ ਸੀਬੀਆਈ ਇਨਕੁਆਇਰੀ ਤੋਂ, ਪੁਲਿਸ ਵੀ ਡਰਦੀ ਆ, ਡੀਜੀਪੀ ਵੀ ਆ, ਸਾਰੇ ਡਰਦੇ ਆ। ਕਿਉਂ ਡਰਦੇ ਆ? ਕਿ ਜਿਹੜੇ ਫੇਕ ਐਨਕਾਊਂਟਰ ਕਰਕੇ ਆਏ ਆ ਉਹ ਮਸਲਾ ਉੱਠੂਗਾ, ਉਹ ਮਸਲਾ ਵਿੱਚ ਜਿਹੜਾ ਕਿ ਕਿੱਥੋਂ ਪੁਲਿਸ ਆਈ ਆ। ਸੀਬੀਆਈ ਇਨਕੁਆਇਰੀ ਜਦੋਂ ਹੁੰਦੀ ਆ ਫਿਰ ਉਹ ਪਰਤਾਂ ਖੋਲ੍ਹਦੀ ਆ, ਡੂੰਘਾਈ ਜੜ੍ਹ ਤੱਕ ਜਾਂਦੀ ਆ ਕਿ ਤੁਸੀਂ ਕਿੱਥੋਂ ਆਏ ਸੀ, ਕਿਹਦਾ ਐਨਕਾਊਂਟਰ ਕੀਤਾ ਸੀ, ਕਿੰਨੇ ਬੰਦੇ ਸੀ, ਕਿੰਨੇ ਸ਼ਾਮਲ ਸੀ, ਕਿੱਥੋਂ ਉਹ ਮੁੰਡਾ ਚੱਕਿਆ, ਕੀ ਸਾਰਾ ਕੁਝ ਉਹਨਾਂ ਨੇ ਵੇਰਵਾ ਕੱਢ ਲੈਣਾ। ਤੁਹਾਨੂੰ ਪਤਾ ਕਿ ਸਾਡੀ ਪੁਲਿਸ ਦੇ ਜਿਹੜੀ ਕਿ ਐਸਐਸਪੀ ਨਾਨਕ ਸਿੰਘ ਤੱਕ ਡੀਜੀਪੀ ਤੱਕ ਜਿਹੜੇ ਫਸਣਗੇ, ਤੁਹਾਡੀ ਸਰਕਾਰ ਵੀ ਫਸੂਗੀ।
ਤੁਹਾਨੂੰ ਲੱਗਦਾ ਕਿ ਸਾਡੀ ਸਰਕਾਰ ਦਾ ਪਤਾ ਨਹੀਂ ਕਿਹੜੇ ਵੇਲੇ ਪਟਾਕਾ ਪਾਇਆ ਜਾਵੇ ਤੇ ਕਦੋਂ ਜਿਹੜੀ ਤੁਰਦੀ ਬਣੇ ਤੇ ਰਾਸ਼ਟਰਪਤੀ ਰਾਜ ਜਿਹੜਾ ਪਤਾ ਨਹੀਂ ਕਿਹੜੇ ਵੇਲੇ ਲਾਗੂ ਹੋ ਜਾਵੇ। ਇਹ ਮਿੰਟਾਂ ਸਕਿੰਟਾਂ ਦੀ ਖੇਡ ਆ। ਇਹ ਵੀ ਤੁਸੀਂ ਆਉਣ ਵਾਲਾ ਟਾਈਮ ਆ ਜਿਹੜਾ ਜਲਦੀ ਵੇਖੋਗੇ। ਜਿੰਨਾ ਪੰਜਾਬ ਦੇ ਵਿੱਚ ਅੱਜ ਤਸ਼ੱਦਦ ਹੋ ਰਿਹਾ, ਘੋਰ ਗਰਦਾ ਮੱਚਾ ਮੱਚੀ ਹੋਈ ਆ, ਤੇ ਅੱਜ ਕਰਨਲ ਪਰਿਵਾਰ ਆ, ਫੌਜ ਦਾ ਕਰਨਲ ਆ, ਬੜਾ ਵੱਡਾ ਅਹੁਦਾ ਗਾ, ਮੌਜੂਦਾ ਕਰਨਲ ਆ। ਕਮਾਲ ਆ ਜੇਕਰ ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਰਿਹਾ ਤੇ ਆਮ ਬੰਦਿਆਂ ਤੁਸੀਂ ਵੇਖ ਲਿਆ ਹੁਣ ਹਾਲ, ਆਮ ਬੰਦਿਆਂ ਨੂੰ ਭਾਈ ਇਨਸਾਫ ਕਿਉਂ ਨਹੀਂ ਮਿਲਦਾ? ਇਸ ਕਰਕੇ ਲੋਕ ਕਹਿੰਦੇ ਆ ਕਿ ਸਾਡੇ ਪੁੱਤ ਤਾਂ ਜਿਹੜੇ ਮਰ ਗਏ, ਇਹਨਾਂ ਨੇ ਮਾਰ ਦਿੱਤੇ ਝੂਠੇ ਮੁਕਾਬਲਿਆਂ ਦੇ ਵਿੱਚ, ਅਸੀਂ ਆਪਣਾ ਦੂਜਾ ਪੁੱਤ ਵੀ ਨਾ ਮਰਵਾ ਲਈਏ। ਇਹਨਾਂ ਦਾ ਕੀ ਪਤਾ ਕਿ ਨਜਾਇਜ਼ ਅਸਲਾ ਪਾ ਦੇਣ, ਚਿੱਟਾ ਪਾ ਦੇਣ, ਕੁਛ ਵੀ ਪਾ ਦੇਣ, ਕਿਉਂਕਿ ਇਹਨਾਂ ਦੇ ਹੱਥ ਵਿੱਚ ਸਾਰਾ ਕੁਝ ਕਾਨੂੰਨ ਆ, ਕਿਉਂਕਿ ਇਹ ਕਾਨੂੰਨ ਦੀਆਂ ਧੱਜੀਆਂ ਖੁਦ ਉਡਾਉਂਦੇ ਆ। ਜੇਕਰ ਇੱਕ ਅੰਬੇਦਕਰ ਸਾਹਿਬ ਦਾ ਬੁੱਤ ਨਾਲ ਕਿਸੇ ਨੇ ਛੇੜਛਾੜੀ ਕਰੀ ਆ, ਉਹਦੇ ਉੱਤੇ ਦੇਸ਼ ਧਰੋਹ ਦਾ ਪਰਚਾ ਦਰਜ ਕਰ ਦਿੱਤਾ, ਤੇ ਪੁਲਿਸ ਉਸੇ ਸੰਵਿਧਾਨ ਦੀਆਂ ਰੋਜ਼ ਧੱਜੀਆਂ ਉਡਾਉਂਦੀ ਆ, ਉਸੇ ਸੰਵਿਧਾਨ ਦੀਆਂ ਸਹੁੰਆਂ ਖਾ ਕੇ ਕੀ ਕੁਛ ਕਾਰੇ ਕਰਦੀ ਆ, ਇਹਨਾਂ ਉੱਤੇ ਕੋਈ ਪਰਚਾ ਦਰਜ ਨਹੀਂ ਹੁੰਦਾ, ਇਹਨਾਂ ਤੇ ਸੰਵਿਧਾਨ ਲਾਗੂ ਨਹੀਂ ਹੁੰਦਾ। ਜਾਂ ਫਿਰ ਉਹ ਲੋਕ ਨੇ ਜਿਹੜੇ ਕਿ ਇਕੱਠ ਮੁਹਾਰੇ ਤੁਰਦੇ ਆ ਕਿ ਸੰਵਿਧਾਨ ਦੇ ਨਾਲ ਸਾਡੇ ਜਿਹੜਾ ਭੀਮ ਰਾਓ ਡਾਕਟਰ ਅੰਬੇਦਕਰ ਆ, ਉਹਦੇ ਬੁੱਤ ਦੇ ਨਾਲ ਛੇੜਛਾੜੀ ਕੀਤੀ ਹੈ ਤੇ ਘਸਮਾਨ ਮੱਚ ਗਿਆ। ਅੱਜ ਭਾਈ ਉਹ ਘਸਮਾਨ ਵਾਲੇ ਬੰਦੇ ਕਿੱਥੇ ਆ? ਉਹਨਾਂ ਨੂੰ ਵੀ ਭਾਈ ਇਸ ਪੁਲਿਸ ਵਾਲਿਆਂ ਤੇ ਕਾਰਵਾਈ ਕਰਾਉਣੀ ਚਾਹੀਦੀ ਆ। ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਕਿ ਤੁਸੀਂ ਸੰਵਿਧਾਨ ਦੀਆਂ ਸਹੁੰਆਂ ਖਾ ਕੇ ਕਿ ਅਸੀਂ ਗਲਤ ਕੰਮ ਨਹੀਂ ਕਰਾਂਗੇ, ਤੁਸੀਂ ਅੱਜ ਫੇਕ ਐਨਕਾਊਂਟਰ ਕਰ ਰਹੇ ਹੋ, ਤੁਸੀਂ ਸੰਵਿਧਾਨ ਨੂੰ ਛਿੱਕੇ ਟੰਗਿਆ ਹੋਇਆਗਾ। ਇਹ ਅੱਜ ਕੌਣ ਆ ਪੁੱਛੂਗਾ? ਨਾ ਜੱਜ ਸਾਹਿਬ ਪੁੱਛਦਾ ਕੋਈ, ਨਾ ਕੋਈ ਹੋਰ ਪੋਲੀਟੀਕਲ ਬੰਦਾ ਪੁੱਛਦਾ, ਨਾ ਜਿਹੜੇ ਸੰਵਿਧਾਨ ਦੇ ਨਾਂ ਤੇ ਰੌਲਾ ਪਾਉਂਦੇ ਆ, ਅੰਬੇਦਕਰ ਦੇ ਨਾਂ ਤੇ ਜਿਹੜੀਆਂ ਵੋਟਾਂ ਮੰਗਣਾ ਚਾਹੁੰਦੇ ਆ ਲੋਕ, ਨਾ ਉਹ ਮੂਹਰੇ ਆਉਂਦੇ ਆ। ਸਾਰੀ ਗੱਲ ਦੱਬ ਦੀ ਦਵਾਈ ਫਿਰ ਉੱਥੇ ਰਹਿ ਜਾਂਦੀ ਆ ਕਿ ਸਰਕਾਰ ਨਾਲ ਜੀ ਕੌਣ ਪੰਗਾ ਲਵੇ, ਪੁਲਿਸ ਨਾਲ ਕੌਣ ਪੰਗਾ ਲਵੇ। ਤੇ ਤੁਸੀਂ ਆਪਣੀਆਂ ਵੋਟਾਂ ਜਦੋਂ ਬਟੋਰਨੀਆਂ ਹੁੰਦੀਆਂ, ਉਦੋਂ ਹਰ ਇੱਕ ਬੰਦਾ ਰਾਜਨੀਤੀ ਕਰਦਾ, ਕੋਈ ਕਿਵੇਂ ਰਾਜਨੀਤੀ ਕਰਦਾ, ਕੋਈ ਕਿਵੇਂ ਬੋਲ ਕਬੋਲ ਬੋਲਦਾ। ਅੱਜ ਸਾਰਿਆਂ ਦੀ ਜ਼ਬਾਨਾਂ ਬੰਦ ਨੇ, ਅੱਜ ਸਾਰਿਆਂ ਦੀ ਜ਼ਬਾਨਾਂ ਚੁੱਪ ਕਿਉਂ ਨੇ? ਕੀ ਗੁਨਾਹ ਕੀਤਾ ਕਰਨਲ ਪਰਿਵਾਰ ਨੇ? ਕੀ ਪੰਜਾਬ ਦਾ ਮਾੜਾ ਕੀਤਾ ਕਰਨਲ ਪਰਿਵਾਰ ਨੇ? ਕੀ ਦੱਸੋ ਭਾਈ, ਕਰਨਲ ਪਰਿਵਾਰ ਨੇ ਪੰਜਾਬ ਦਾ ਮਾੜਾ ਕਰ ਦਿੱਤਾ? ਫਿਰ ਤਾਂ ਤੁਸੀਂ ਨਾ ਲੱਗੋ, ਨਾ ਇਨਸਾਫ ਦਿਵਾਓ, ਨਾ ਬੋਲੋ ਉਹਨਾਂ ਦੇ ਹੱਕ ਦੇ ਵਿੱਚ। ਭਾਈ ਕਰਨਲ ਪਰਿਵਾਰ ਨੇ ਪੰਜਾਬ ਦਾ ਮਾੜਾ ਕਰ ਦਿੱਤਾ, ਧੀ ਪੁੱਤ ਨਸ਼ੇ ਤੇ ਲਾ ਦਿੱਤੇ ਜਾਂ ਮਾਰ ਦਿੱਤੇ। ਦੱਸੋ, ਫੌਜ ਦਾ ਸਤਿਕਾਰ ਬਹਾਲ ਰੱਖਣਾ ਜੇ ਫੌਜ ਨੂੰ ਪਹਿਲੀ ਗੱਲ ਤਾਂ ਆਪਣਾ ਇੱਕ ਅੱਡ ਕਮਿਸ਼ਨ ਬਣਾਉਣਾ ਚਾਹੀਦਾ, ਅੱਡ ਇੱਕ ਇਨਕੁਆਰੀ ਆਪਦੀ ਬਿਠਾਉਣੀ ਚਾਹੀਦੀ ਹੁੰਦੀ ਆ, ਇਹ ਜ਼ਰੂਰ ਕੀਤਾ ਜਾਵੇ। ਸੈਂਟਰ ਸਰਕਾਰ ਕਾਹਦੇ ਵਾਸਤੇ ਆ? ਗ੍ਰਹਿ ਮੰਤਰੀ ਅਮਿਤ ਸ਼ਾਹ ਕਾਹਦੇ ਵਾਸਤੇ ਆ? ਇਹ ਦੱਸੋ, ਫੌਜ ਦੇ ਤੁਸੀਂ ਫੌਜ ਤੁਹਾਡੇ ਆਪਾਂ ਕਹਿ ਦਈਏ ਕਿ ਥੱਲੇ ਕੰਮ ਕਰਦੀ ਆ। ਅੱਜ ਫੌਜ ਦੇ ਪਰਿਵਾਰ ਨੂੰ ਦਰ ਦਰ ਭਟਕਣਾ ਪਿਆ ਰਿਹਾ।
ਤੇ ਅੱਜ ਇਨਸਾਫ ਦੀ ਕਿਰਨ ਜਿਹੜੀ ਉਹ ਦਿਖਾਈ ਕਿਤੇ ਨਹੀਂ ਦਿੰਦੀ। ਅੱਜ ਇੰਸਪੈਕਟਰਾਂ ਨੂੰ ਜਿਹੜੀ ਆ ਉਹ ਬੇਲ ਮਿਲ ਰਹੀ ਆ ਤਿੰਨ ਸੌ ਸੱਤ ਦੇ ਮੁਕੱਦਮੇ 'ਚ, ਤੇ ਇੱਥੇ ਤੇਈ ਚੌਵੀ ਦਾ ਮੁਕੱਦਮਾ ਹੋਵੇ ਤੇ ਉਹਨਾਂ ਚਿਰ ਜਿੰਨਾ ਚਿਰ ਗ੍ਰਿਫਤਾਰ ਨਹੀਂ ਕਰਦੇ, ਜਿੰਨਾ ਚਿਰ ਬੰਦਾ ਇੱਕ ਦੋ ਦਿਨ ਜੇਲ੍ਹ 'ਚ ਨਹੀਂ ਜਾ ਕੇ ਆਉਂਦਾ, ਓਨਾ ਚਿਰ ਬੇਲ ਮਿਲਣੀ ਬਹੁਤ ਮੁਸ਼ਕਲ ਹੁੰਦੀ ਆ। ਤਿੰਨ ਸੌ ਸੱਤ ਦੇ ਮੁਕੱਦਮੇ 'ਚ ਬੰਦਾ ਹਾਈ ਕੋਰਟ ਜਾਂਦਾ, ਭੱਜਦਾ, ਗੇੜੇ ਮਾਰਦਾ, ਮਸਾਂ ਜਾ ਕੇ ਉੱਥੇ ਜਾ ਕੇ ਬੇਲ ਹੁੰਦੀ ਆ। ਪਹਿਲੀ ਗੱਲ ਤਾਂ ਛੇਤੀ ਛੇਤੀ ਹੁੰਦੀ ਨਹੀਂ। ਤੇ ਇਹ ਤੁਸੀਂ ਵਰਤਾਰਾ ਹੈ ਜੋ ਉਹ ਤੁਸੀਂ ਵੇਖ ਰਹੇ ਹੋ, ਅੱਜ ਪੰਜਾਬ ਦੇ ਹਾਲਾਤ ਨੇ ਜਿਹੜੇ ਉਹ ਵੇਖ ਰਹੇ ਹੋ। ਤੇ ਜੇਕਰ ਇਹ ਤੁਹਾਨੂੰ ਲੱਗਦਾ ਕਿ ਮੈਂ ਭਾਈ ਸੱਚ ਕਿਹਾ, ਸੱਚ ਬੋਲ ਰਿਹਾ, ਤਾਂ ਤੁਸੀਂ ਵੀਡੀਓ ਸ਼ੇਅਰ ਕਰ ਦਿਓ। ਜੇ ਤੁਹਾਨੂੰ ਲੱਗਦਾ ਕਿ ਮੈਂ ਕੋਈ ਝੂਠ ਬੋਲਿਆ ਜਾਂ ਮੈਂ ਕੋਈ ਕੁਫਰ ਤੋਲਿਆ ਜਾਂ ਮੈਂ ਕੁਝ ਵੀ ਕਿਸੇ ਦੀ ਸਾਈਡ ਲੈਤੀ ਆ, ਦੇਖੋ ਨਾ ਮੈਂ ਕਿਸੇ ਪੋਲੀਟੀਕਲ ਬੰਦੇ ਦੇ ਨਾਲ ਅਟੈਚ ਆ, ਨਾ ਰਹਾਂਗਾ ਨਾ ਜ਼ਿੰਦਗੀ ਦੇ ਵਿੱਚ ਆ। ਸੱਚ ਬੋਲਾਂਗੇ ਤੇ ਸੱਚ ਗੱਲ ਕਹਿੰਦੇ ਰਹਾਂਗੇ, ਚਾਹੇ ਕਿਸੇ ਦੇ ਗੋਡੇ ਲੱਗੇ, ਗਿੱਟੇ ਲੱਗੇ, ਚਾਹੇ ਜੋ ਮਰਜ਼ੀ ਸਰਕਾਰ ਹੋਵੇ, ਇਕੱਲੇ ਭਗਵੰਤ ਮਾਨ ਦੀ, ਚਾਹੇ ਅਕਾਲੀਆਂ ਦੀ, ਕਾਂਗਰਸੀਆਂ ਦੀ, ਚਾਹੇ ਜਿਹਦੀ ਮਰਜ਼ੀ ਆ ਜੇ, ਕੱਲ੍ਹ ਨੂੰ ਆ ਜੇ। ਦੇਖੋ ਜਿਹੜਾ ਮਾੜਾ ਕੰਮ ਕਰੂ ਉਹਨੂੰ ਮਾੜਾ ਕਹਾਂਗੇ, ਜਿਹੜਾ ਚੰਗਾ ਕੰਮ ਕਰੂ ਉਹਨੂੰ ਚੰਗਾ ਕਹਾਂਗੇ। ਇਸ ਕਰਕੇ ਭਾਈ ਅੱਜ ਜਿਹੜਾ ਇਨਸਾਫ ਆ, ਭਗਵੰਤ ਮਾਨ ਤੋਂ ਬੜੀਆਂ ਆਸਾਂ ਸੀ, ਪਰਿਵਾਰ ਨੂੰ ਮਿਲਣ ਗਿਆ ਸੀ, ਤੇ ਅੱਜ ਆ ਪੁਲਿਸ ਵਾਲੇ ਜਿਹੜੇ ਵੱਡੇ ਵੱਡੇ ਅਫੀਸਰ ਆ ਉਹ ਸਭ ਕੁਝ ਦੱਸ ਰਿਹਾ ਤੁਹਾਡੇ ਸਾਹਮਣੇ ਆ। ਤੇ ਵੀਡੀਓ ਤਾਂ ਸ਼ੇਅਰ ਕਰ ਦਿਓ ਜੇ ਤੁਹਾਨੂੰ ਲੱਗਿਆ ਕਿ ਠੀਕ ਆ, ਤੇ ਆਪਣੇ ਕਮੈਂਟ ਵੀ ਜ਼ਰੂਰ ਕਰਨੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।